ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਵੱਡੀ ਹਾਰ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਭਾਜਪਾ ਵਰਕਰਾਂ ਦੇ ਵੱਲੋਂ ਜਿੱਤ ਦੇ ਜਸ਼ਨ ਮਨਾਏ ਜਾ ਰਹੇ ਹਨ। ਜਿੱਥੇ ਦਿੱਲੀ ਦੇ ਵਿੱਚ ਭੰਗੜੇ ਪਾਏ ਜਾ ਰਹੇ ਹਨ, ਉੱਥੇ ਪੰਜਾਬ ਦੇ ਕਈ ਸੂਬਿਆਂ ਦੇ ਵਿੱਚ ਭਾਜਪਾ ਵਰਕਰਾਂ ਦੇ ਵੱਲੋਂ ਲੱਡੂ ਵੰਡ ਕੇ ਅਤੇ ਭੰਗੜੇ ਪਾ ਕੇ ਖੁਸ਼ੀ ਸਾਂਝੀ ਕੀਤੀ ਜਾ ਰਹੀ ਹੈ। ਤਸਵੀਰਾਂ ਜ਼ਿਲ੍ਹਾ ਸੰਗਰੂਰ ਦੇ ਬਲਾਕ ਭਵਾਨੀਗੜ੍ਹ ਤੋਂ ਹਨ, ਜਦੋਂ ਦਿੱਲੀ ਦੇ ਨਤੀਜਿਆਂ ਦੇ ਵਿੱਚ ਭਾਜਪਾ ਦੀ ਜਿੱਤ ਨਜ਼ਰ ਆਈ, ਉਸੇ ਸਮੇਂ ਹੀ ਭਾਜਪਾ ਵਰਕਰਾਂ ਦੇ ਵੱਲੋਂ ਇਕੱਠੇ ਹੋ ਕੇ ਭੰਗੜੇ ਪਾਏ ਗਏ।
ਖੁਸ਼ੀ ਹੈ ਜੀ, ਤੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ, ਸ਼੍ਰੀ ਅਰਵਿੰਦ ਖੰਨਾ ਜੀ ਨੂੰ ਤੇ ਬੀਜੇਪੀ ਦੇ ਸਾਰੇ ਵਰਕਰ ਸਾਹਿਬਾਨ ਨੂੰ ਬਹੁਤ-ਬਹੁਤ ਵਧਾਈ ਦਿੰਦਾ ਤੇ ਦਿੱਲੀ ਦੀ ਜਨਤਾ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੀ ਝੂਠ ਦੀ ਦੁਕਾਨ ਨੂੰ ਬੰਦ ਕਰਕੇ ਸਾਡੇ ਯਸ਼ਸਵੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀਆਂ ਨੀਤੀਆਂ ਤੇ ਮੋਹਰ ਲਾ ਕੇ ਬੀਜੇਪੀ ਨੂੰ ਉੱਥੇ ਬਹੁਮਤ ਦੇ ਨਾਲ ਜਿਤਾਇਆ। ਬਿਲਕੁਲ, ਦੇਖੋ, ਤੁਸੀਂ ਦੇਖ ਰਹੇ ਹੋ ਜੀ, ਪੰਜਾਬ ਦੀ ਜਨਤਾ ਇਸ ਟਾਈਮ ਤਰਾਹੀ ਤਰਾਹੀ ਕਰ ਰਹੀ ਹੈ ਜੀ। ਕਿਸੇ ਪਾਸੇ ਕਿਸੇ ਦਾ ਕੋਈ ਕੰਮ ਨਹੀਂ ਹੋ ਰਿਹਾ, ਹਰ ਪਾਸੇ ਨਸ਼ੇ ਦੇ ਦਰਿਆ ਵਗ ਰਹੇ ਨੇ। ਕੋਈ ਕੰਮ ਹੈ ਜਿਹੜਾ ਸਰਕਾਰਾਂ ਵੱਲੋਂ ਨਹੀਂ ਕਰਾਇਆ ਜਾ ਰਿਹਾ। ਝੂਠੀਆਂ ਗਰੰਟੀਆਂ, ਝੂਠੇ ਵਾਅਦੇ ਕਰਕੇ ਜਿਹੜੀ ਸਰਕਾਰ ਬਣਾਈ ਗਈ ਹੈ। ਹੁਣ ਲੋਕ ਸੂਝਵਾਨ ਨੇ, ਸਮਝਦਾਰ ਨੇ ਤੇ ਉਮੀਦ ਵੀ ਕੀ, ਮਤਲਬ ਅਸੀਂ ਪੱਕਾ ਦਾਅਵੇ ਨਾਲ ਕਹਿ ਸਕਦੇ ਹਾਂ ਕਿ 27 ਦੇ ਵਿੱਚ ਪੰਜਾਬ ਦੇ ਲੋਕ ਵੀ ਡਬਲ ਇੰਜਨ ਦੀ ਸਰਕਾਰ ਬਣਾ ਕੇ ਬੀਜੇਪੀ ਦੀ ਸਰਕਾਰ ਪੰਜਾਬ 'ਚ ਬਣਾਉਣਗੇ।
ਸਾਰੇ ਦੇਸ਼ ਵਾਸੀਆਂ ਨੂੰ ਵਧਾਈ ਦੇਣਾ ਚਾਹੁੰਦਾ, ਜਿੱਥੇ ਸੱਚਾਈ ਦੀ ਜਿੱਤ ਤੇ ਝੂਠ ਦੀ ਹਾਰ ਹੋਈ ਹੈ ਦਿੱਲੀ ਦੇ ਵਿੱਚ, ਤੇ ਉਸ ਉਪਲਕਸ਼ ਮੈਂ ਨਰਿੰਦਰ ਮੋਦੀ ਜੀ ਨੂੰ, ਜੀਪੀ ਨੱਡਾ ਜੀ ਨੂੰ, ਅਮਿਤ ਸ਼ਾਹ ਜੀ ਨੂੰ, ਸਾਡੇ ਨੇਤਾ ਅਰਵਿੰਦ ਖੰਨਾ ਜੀ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ।
ਇੱਕ ਕੈਨੇਡੀਅਨ ਮਾਂ ਕੈਮਿਲਾ ਵਿਲਾਸ ਆਪਣੇ 5 ਸਾਲਾਂ ਬੇਟੇ ਦੀ ਭਾਲ ਵਿੱਚ ਪੰਜਾਬ ਪਹੁੰਚ ਚੁੱਕੀ ਹੈ। ਉਸ ਦਾ ਪਤੀ ਭਾਰਤੀ ਮੂਲ ਦਾ ਕੈਨੇਡੀਅਨ ਨਾਗਰਿਕ ਹੈ ਤੇ ਪਤੀ ਅਤੇ ਪਤਨੀ ਵਿਚਕਾਰ ਤਲਾਕ ਦਾ ਕੇਸ ਕੈਨੇਡੀਅਨ ਅਦਾਲਤ ਵਿੱਚ ਚੱਲ ਰਿਹਾ ਹੈ। ਅੱਜ ਮੋਹਾਲੀ ਪ੍ਰੈਸ ਕਲੱਬ ਵਿਖੇ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦੇ ਹੋਏ ਕੈਮਿਲਾ ਨੇ ਦੱਸਿਆ ਕਿ Toronto ਦੀ ਨਿਊ ਮਾਰਕੀਟ ਕੋਰਟ ਹਾਊਸ ਨੇ ਆਦੇਸ਼ ਦਿੱਤਾ ਸੀ ਕਿ ਬੀਤੀ 8 ਅਗਸਤ 2024 ਨੂੰ ਉਸਦੇ ਪਤੀ ਕਪਿਲ ਸੁਨਕ ਨੇ ਬੱਚੇ ਵੈਲੇਂਟੀਨੋ ਦੇ ਨਾਲ ਅਦਾਲਤ ਵਿੱਚ ਪੇਸ਼ ਹੋਣਾ ਸੀ, ਪਰ ਉਸਨੇ ਆਪਣਾ ਘਰ ਅਤੇ ਕੰਪਨੀ ਸਿਰਫ $1 ਵਿੱਚ ਵੇਚ ਕੇ ਬੱਚੇ ਨੂੰ ਅਗਵਾ ਕਰਕੇ ਭਾਰਤ ਆ ਗਿਆ।
India, I have tried around three or four times a urgent motion Toronto, and the courts has requested several times for him to return the child, and he have violated every single court order. He has no responded, no talk, no show any sign that he wants to return to Canada. And I have the full custody of my child, and he have lost any parental rights he could have over Valentina.
Canadian ਅਦਾਲਤ ਨੇ ਛੁੱਟੀ ਦਾ ਬਹਾਨਾ ਬਣਾ ਕੇ
ਲੈ ਕੇ ਆਇਆ ਮਤਲਬ।
ਫਾਸਟ ਮਿਲੇ। ਜਿਹੜੀ ਇਹ ਡਿਲੇਡ ਪ੍ਰੋਸੈਸ ਹੈ, ਕਿਉਂਕਿ ਆਲਰੇਡੀ ਜਿਹੜਾ ਇਹਨਾਂ ਦਾ ਕੋਰਟ ਆਰਡਰ ਹੈ, ਹਲੇ ਵੀ ਐਡਜਰਨਮੈਂਟ ਹੈ, ਦੇਖੋ 17 ਫਰਵਰੀ।
I started my divorce in 2021 because I have a very conflictive relationship with my husband. He was very controlling, very abusive, control everything that I would do in my life, as going to school or financially or any other way.
Please, let me translate.
2018.
2008. Was it a love marriage?
Hmm?
What, for Indians, it was love. So ਇਹਨਾਂ ਦਾ ਪ੍ਰੇਮ ਵਿਵਾਹ।
But unfortunately, that was just in a way to be even more controlling and abusing, because he decided to use my child to always control and hurt me and make sure I would go back with him. So after our first separation in 2021, I have to go back living with him again. And we were living again as a family. In January of 2024, we had an argument. He was arrested for assault and sexual assault in January of 2024.
ਪੜ੍ਹ।
ਅੱਜ ਨਾਭਾ ਦੇ 11 ਪਿੰਡਾਂ ਵਿੱਚ ਤਕਰੀਬਨ 25 ਲੱਖ ਰੁਪਏ ਦੀਆਂ ਗ੍ਰਾਂਟਾਂ ਵੰਡੀਆਂ ਗਈਆਂ ਤੇ ਇਹ ਚੈੱਕ ਬੀਡੀਪੀਓ ਨਾਭਾ ਦੇ ਦਫ਼ਤਰ ਵਿੱਚ ਤਕਸੀਮ ਕੀਤੇ ਗਏ। ਇਸ ਮੌਕੇ ਤੇ ਹਲਕਾ ਵਿਧਾਇਕ ਦੇਵ ਮਾਨ ਨੇ ਕਿਹਾ ਕਿ ਭਗਵੰਤ ਮਾਨ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਇਹ ਚੈੱਕ ਤਕਸੀਮ ਕੀਤੇ ਗਏ ਹਨ ਤੇ ਹੋਰ ਵੀ ਜਿਹੜੇ ਵਿਕਾਸ ਦੇ ਕਾਰਜ ਰਹਿੰਦੇ ਹਨ, ਉਹਨਾਂ ਨੂੰ ਜਲਦ ਪੂਰਾ ਕਰ ਲਿਆ ਜਾਵੇਗਾ।
ਪ੍ਰੀ ਸਤਿ ਸ਼੍ਰੀ ਅਕਾਲ। ਬਲਾਕ ਨਾਭਾ ਦੇ ਤਕਰੀਬਨ 11 ਪਿੰਡਾਂ ਨੂੰ ਅੱਜ ਅਸੀਂ ਲਗਭਗ 25 ਲੱਖ ਰੁਪਏ ਦੀ ਗ੍ਰਾਂਟ ਦੇ ਚੈੱਕ ਜਿਹੜੇ ਆ ਬੀਡੀਓ ਆਫਿਸ ਨਾਭਾ ਦੇ ਵਿੱਚ ਅੱਜ ਤਕਸੀਮ ਕੀਤੇ ਆ, ਸਾਰੇ ਸਰਪੰਚ ਸਾਹਿਬਾਨ ਬੁਲਾ ਕੇ, ਜਿਹਦੇ ਵਿੱਚ ਬਨੇਰਾ ਕਲਾਂ ਹੈ ਜੀ, ਪਸ਼ੂ ਡਿਸਪੈਂਸਰੀ ਦੀ ਮੁਰੰਮਤ ਵਾਸਤੇ 1.5 ਲੱਖ ਰੁਪਈਆ, ਚੌਧਰੀ ਮਾਜਰਾ ਛੱਪੜ ਦੀ ਉਸਾਰੀ ਵਾਸਤੇ 2.5 ਲੱਖ ਰੁਪਈਆ, ਹਲੌਰਾਂ ਕਲਾਂ ਸਟੇਡੀਅਮ ਲਈ 2.5 ਲੱਖ ਰੁਪਈਆ, ਨਰਮਾਣਾ ਸ਼ਮਸ਼ਾਨ ਘਾਟ ਦਾ ਰਸਤਾ ਬਣਾਉਣ ਵਾਸਤੇ 2 ਲੱਖ ਰੁਪਈਆ, ਛੱਜੂ ਭੱਟ ਪਸ਼ੂ ਡਿਸਪੈਂਸਰੀ ਦੀ ਮੁਰੰਮਤ ਵਾਸਤੇ 1.5 ਲੱਖ ਰੁਪਈਆ, ਜਿੰਮ ਤੇ ਕਮਰੇ ਅਤੇ ਮਸ਼ੀਨਰੀ ਲਈ ਮਹਿਸ ਪਿੰਡ ਵਾਸਤੇ 4 ਲੱਖ ਰੁਪਈਆ ਤੇ ਗਲੀਆਂ ਨਾਲੀਆਂ ਵਾਸਤੇ ਪਿੰਡ ਭਾਦਸੋਂ ਰਾਮਗੜ੍ਹ ਜਿਹੜਾ ਪੈਂਦਾ ਜੀ ਭਾਦਸੋਂ ਬਲਾਕ ਦੇ ਵਿੱਚ, ਉਧਰ ਉਹਨਾਂ ਨੂੰ 2 ਲੱਖ ਰੁਪਈਆ, ਗੁਰੂ ਤੇਗ ਬਹਾਦਰ ਨਗਰ ਗਲੀਆਂ ਤਿੰਨ ਗਲੀਆਂ ਜਿਹੜੀਆਂ ਗਲੀ ਨੰਬਰ 3 ਪੱਕੀ ਕਰਨ ਵਾਸਤੇ 1.25 ਲੱਖ ਰੁਪਈਆ, ਭੀਲੋਵਾਲ ਬਾਗੜੀਆਂ ਰੋਡ ਤੱਕ ਲਿੰਕ ਰਸਤਾ ਪੱਕਾ ਕਰਨ ਵਾਸਤੇ 3,75,000 ਰੁਪਈਆ ਤੇ ਮੱਲੇਵਾਲ ਪਸ਼ੂ ਡਿਸਪੈਂਸਰੀ ਦੀ ਮੁਰੰਮਤ ਵਾਸਤੇ 1.5 ਲੱਖ ਰੁਪਈਆ ਤੇ ਸੁੱਖੇਵਾਲ ਪਸ਼ੂ ਡਿਸਪੈਂਸਰੀ ਦੀ ਚਾਰ ਦੀਵਾਰੀ ਲਈ 2.5 ਲੱਖ ਰੁਪਈਆ। ਇਹ ਸਾਰੇ ਜਿਹੜੇ ਚੈੱਕ ਸਾਡੇ ਕੋਲੇ ਆ ਗਏ ਆ। ਜਿਹੜੇ ਸਾਡੇ ਕੋਲ ਸਰਪੰਚ ਸਾਹਿਬਾਨ ਹਾਜ਼ਰ ਸੀਗੇ, ਉਹਨਾਂ ਨੂੰ ਅਸੀਂ ਚੈੱਕ ਦੇ ਦਿੱਤੇ, ਜਿਹੜੇ ਨਹੀਂ ਹੈਗੇ ਉਹ ਆਫਿਸ ਦੇ ਵਿੱਚੋਂ ਲੈ ਸਕਦੇ ਨੇ।
ਪੰਜਾਬ ਪੁਲਿਸ ਵਿੱਚ ਆਪਣੀਆਂ ਡਿਊਟੀਆਂ ਨਿਭਾ ਰਹੇ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਨੂੰ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਵੱਲੋਂ 20 ਲੱਖ ਰੁਪਏ ਦੀ ਨਗਦ ਰਾਸ਼ੀ ਦੇ ਨਾਲ ਰਿਵਾਰਡ ਦੇ ਕੇ ਸਨਮਾਨਿਤ ਕੀਤਾ ਗਿਆ। ਮੁਲਾਜ਼ਮਾਂ ਨੂੰ ਸਨਮਾਨਿਤ ਕਰਨ ਦੇ ਲਈ ਵਿਸ਼ੇਸ਼ ਤੌਰ ਤੇ ਪਟਿਆਲਾ ਰੇਂਜ ਦੇ ਡੀਆਈਜੀ ਮਨਦੀਪ ਸਿੰਘ ਸਿੱਧੂ ਪਹੁੰਚੇ, ਜਿੱਥੇ ਉਹਨਾਂ ਨੇ ਮੁਲਾਜ਼ਮਾਂ ਦੀ ਹੌਸਲਾ ਅਫਜ਼ਾਈ ਕੀਤੀ ਤੇ ਨਾਲ ਹੀ ਉਹਨਾਂ ਨੂੰ ਕੈਸ਼ ਰਿਵਾਰਡ ਦੇ ਕੇ ਕਈ ਮੁਲਾਜ਼ਮਾਂ ਨੂੰ ਡੀਜੀਪੀ ਡੈਸਕ ਦੇ ਨਾਲ ਵੀ ਸਨਮਾਨਿਤ ਕੀਤਾ ਗਿਆ।
ਸੰਗਰੂਰ ਦੇ ਵਿੱਚ ਕੰਪੈਰੀਟਿਵ ਇਹਨੂੰ one of the toughest district ਗਿਣਿਆ ਜਾਂਦਾ, ਜਿਹੜਾ ਲਾਅ ਐਂਡ ਆਰਡਰ ਦੀਆਂ ਤੇ ਐਜੀਟੇਸ਼ਨ ਦੇ ਹਿਸਾਬ ਦੇ ਨਾਲ।
ਤੇ ਵੀਆਈਪੀ ਵਿਜ਼ਿਟ ਦੇ ਹਿਸਾਬ ਦੇ ਨਾਲ। ਤੇ ਇਸ ਕਰਕੇ ਇਹਦੇ ਵਿੱਚ ਜਿਹੜੇ ਮੁਲਾਜ਼ਮਾਂ ਨੂੰ ਕੰਪੈਰੇਟਿਵ ਜਿਹੜੇ ਆ ਬਾਕੀ ਪੰਜਾਬ ਨਾਲੋਂ ਜ਼ਿਆਦਾ ਡਿਊਟੀਆਂ ਉਹ ਪੈਂਦੀਆਂ। ਜਿਹੜੇ ਮੈਨ ਆਵਰਸ ਕੀਤਾ ਜਾਵੇ ਵੀ ਕਿੰਨੇ ਘੰਟੇ ਕੰਮ ਕੀਤਾ ਹੋਇਆ, ਜਿਹੜੇ ਬਹੁਤ ਸਾਰੇ ਡਿਸਟ੍ਰਿਕਟਸ ਨਾਲੋਂ ਜ਼ਿਆਦਾ ਇਹਨੂੰ ਡਿਊਟੀ ਦਿੰਦੇ ਆ। ਤੇ ਇਹ ਜਿਹੜੀ ਐਸਐਸਪੀ ਸਰਤਾਜ ਚਹਿਲ ਦੀ ਜਿਹੜੀ ਅਗਵਾਈ ਦੇ ਵਿੱਚ ਜਿਹੜੀ ਇਹ ਡਿਸਟ੍ਰਿਕਟ ਪੁਲਿਸ ਹੈ, ਉਹਨੇ ਪਿਛਲੇ ਸਮੇਂ ਦੇ ਵਿੱਚ ਬਹੁਤ ਅੱਛੇ ਕੰਮ, ਬਹੁਤ ਸਾਰੀਆਂ ਰਿਕਵਰੀਜ਼ ਉਹ ਹੋਈਆਂ, ਬਹੁਤ ਸਾਰੇ ਪ੍ਰੀਵੈਂਟਿਵ ਹੋਏ, ਜਿਹਦੇ ਕਾਰਨ ਕਈ ਵਾਰਦਾਤਾਂ ਹੋਣੋਂ ਟਲੀਆਂ। ਤੇ ਜਿਹੜੀ ਡਿਊਟੀ ਲਈ ਜਿਹੜਾ ਇਹਨਾਂ ਦਾ ਜਿਹੜਾ ਲੈਵਲ ਆਫ ਡਿਊਟੀ ਹੈ, ਲੈਵਲ ਆਫ ਕਮਿਟਮੈਂਟ ਹੈ, ਉਹਨੂੰ ਰੈਕੋਗਨਾਈਜ਼ ਕਰਦੇ ਹੋਇਆਂ ਡੀਜੀ ਪੰਜਾਬ ਨੇ ਇਹਨਾਂ ਨੂੰ ਲਗਭਗ ਫੋਰਸ ਦੇ ਵੱਖ-ਵੱਖ ਰੈਂਕਸ ਨੂੰ 20 ਲੱਖ ਰੁਪਏ ਦਾ ਕੈਸ਼ ਰਿਵਾਰਡ, ਉਹਦੇ 'ਚ 1800 ਮੁਲਾਜ਼ਮਾਂ ਨੂੰ ਕਲਾਸ 1 ਸਰਟੀਫਿਕੇਟ, ਜਿਹੜੇ ਕਲਾਸ 2 ਹੈ ਮੈਨੂੰ ਲੱਗਦਾ ਵੀ ਬਹੁਤ ਸਾਰੇ ਮੁਲਾਜ਼ਮਾਂ ਨੂੰ ਇੰਨੇ ਕੁ ਨੰਬਰ 'ਤੇ ਹੀ ਲਗਭਗ ਕਹਿ ਦਿਓ ਵੀ ਜਿਹੜੇ ਮੇਰੇ ਪਿਛਲੇ 5 ਕੁ ਮਹੀਨਿਆਂ ਦੇ ਵਿੱਚ ਹੀ ਮੈਨੂੰ ਲੱਗਦਾ ਵੀ 1500 ਤੋਂ ਵੱਧ ਮੇਰੇ ਵੱਲੋਂ ਕਲਾਸ 2 ਸਰਟੀਫਿਕੇਟ ਤੇ ਡੀਜੀਪੀ ਡਿਸਕ ਜਿਹੜੀ ਹੁੰਦੀ ਹੈ, ਜਿਹਦੇ ਵਿੱਚ ਉਹ ਅਸੀਂ ਅੱਗੇ ਵਰਦੀ 'ਤੇ ਆਪਦੇ ਡਿਸਪਲੇ ਕਰਦੇ ਹਾਂ, ਉਹ 70 ਤੋਂ ਵੱਧ ਮੁਲਾਜ਼ਮਾਂ ਨੂੰ ਇੱਥੇ ਦਿੱਤੀ ਜਾਂਦੀ ਹੈ। ਮਕਸਦ ਇਹਦਾ ਇਹੀ ਹੁੰਦਾ ਵੀ ਜਿਹੜੇ ਚੰਗੇ ਮੁਲਾਜ਼ਮ ਹੈ ਉਹਨਾਂ ਨੂੰ ਸਨਮਾਨਿਤ ਕਰਨਾ। ਨਾਲ ਨਾਲ ਮੈਂ ਹਮੇਸ਼ਾ ਇਹ ਕਿਹਾ ਕਰਦਾ ਵੀ ਤੇ ਜਿੰਨੇ ਅਵਾਰਡ ਤੇ ਰਿਵਾਰਡ ਹੁੰਦੇ ਆ, ਉਹਦਾ ਮਤਲਬ ਹੁੰਦਾ ਮੋਰ ਆਫ ਰਿਸਪੌਂਸਿਬਿਲਟੀ। ਇਸ ਕਰਕੇ ਤੇ ਉਹ ਜਿਹੜੇ ਸਾਰਿਆਂ ਨੂੰ ਅੱਜ ਸਨਮਾਨਿਤ ਕੀਤਾ ਜਾਊਗਾ। ਨਾਲ ਨਾਲ ਇਹਦਾ ਮਕਸਦ ਇਹ ਹੁੰਦਾ ਵੀ ਦੂਜੇ ਮੁਲਾਜ਼ਮ ਇਸ ਗੱਲ ਤੋਂ ਉਤਸ਼ਾਹਤ ਹੋਣ, ਅਸੀਂ ਵੀ ਇਹਦੇ ਨਾਲ ਇਸੇ ਤਰੀਕੇ ਨਾਲ ਆਪਦੇ ਅਵਾਰਡ ਲੈਣੇ ਆ, ਰਿਵਾਰਡ ਲੈਣੇ ਆ ਤੇ ਚੰਗੇ ਕੰਮ ਕਰਨੇ ਆ, ਤਾਂ ਕਿ ਲੋਕਾਂ ਦੇ ਵਿੱਚ ਇੱਕ ਫਰੈਂਡਲੀ ਪੁਲਿਸ ਦਾ ਮੈਸੇਜ ਆਵੇ।
ਨਾਭਾ ਦਸੋ ਤੋਂ ਰੋਡ ਤੇ ਨਜ਼ਦੀਕ ਪਿੰਡ ਜਾਸਵਾਲ ਵਿਖੇ ਜਿੱਥੇ ਮੋਟਰਸਾਈਕਲ ਤੇ ਸਵਾਰ ਹੋ ਕੇ ਰਿਸ਼ਤੇਦਾਰ ਦੇ ਨਾਲ ਮੱਥਾ ਟੇਕਣ ਜਾ ਰਹੀ ਔਰਤ ਨੂੰ ਸਿਲੰਡਰਾਂ ਵਾਲੇ ਟਰੱਕ ਚਾਲਕ ਨੇ ਦਰੜ ਦਿੱਤਾ ਤੇ ਇਸ ਹਾਦਸੇ ਦੌਰਾਨ ਔਰਤ ਦੀ ਮੌਤ ਹੋ ਗਈ ਤੇ ਮੋਟਰਸਾਈਕਲ ਚਾਲਕ ਨੌਜਵਾਨ ਬਾਲ ਬਾਲ ਬਚ ਜਾਂਦਾ ਹੈ। ਇਸੇ ਦੌਰਾਨ ਗੁੱਸੇ ਵਿੱਚ ਆਏ ਪਰਿਵਾਰਕ ਮੈਂਬਰਾਂ ਨੇ ਨਾਭਾ
ਧੱਕਾ ਮਾਰਿਆ, ਮੇਰੇ ਮੂਹਰਲਾ ਟਾਇਰ ਪਿਛਲੇ ਟਾਇਰਾਂ ਦੇ ਉੱਤੇ ਦੇ ਕੱਢਤੇ ਜੀ।
ਅੱਛਾ, ਫੇਟ ਲੱਗੀ?
ਹਾਂ ਜੀ ਹਾਂ।
ਮਾਤਾ ਟਾਇਰਾਂ ਥੱਲੇ ਆ ਗਈ?
ਮਾਤਾ ਟਾਇਰਾਂ ਥੱਲੇ ਆ ਗਈ ਜੀ।
ਇੱਥੇ ਕੀ?
ਜਾਂ ਡਰਾਈਵਰ ਜਾਂ ਇੱਥੇ ਮਾਲਕ ਉਹਦਾ ਹੋਣਾ ਚਾਹੀਦਾ। 2 ਘੰਟੇ ਹੋ ਗਏ ਡੈੱਡ ਬਾਡੀ ਪਈ ਨੂੰ, ਜਿੰਨਾ ਚਿਰ ਕੋਈ ਹੱਥ ਬੈਸ ਨਾ ਹੁੰਦਾ ਡੈੱਡ ਬਾਡੀ ਨਹੀਂ ਚੱਕਦੇ। ਜਾਂ ਪਰਚਾ ਇੱਥੇ ਵੀ ਦਰਜ ਹੋ ਸਕਦਾ ਜੀ। ਡਰਾਈਵਰ ਜਾਂ ਮਾਲਕ ਇੱਥੇ ਬੁਲਾਓ, ਇੱਥੇ ਪਰਚਾ ਦਰਜ ਕਰਾਵਾਂਗੇ ਅਸੀਂ।
ਨਾਭਾ ਦਸੋ ਤੋਂ ਰੋਡ ਤੇ ਨਜ਼ਦੀਕ ਪਿੰਡ ਜਾਸਵਾਲ ਵਿਖੇ ਜਿੱਥੇ ਮੋਟਰਸਾਈਕਲ ਤੇ ਸਵਾਰ ਹੋ ਕੇ ਰਿਸ਼ਤੇਦਾਰ ਨਾਲ ਮੱਥਾ ਟੇਕਣ ਜਾ ਰਹੀ ਔਰਤ ਨੂੰ ਸਿਲੰਡਰਾਂ ਵਾਲੇ ਟਰੱਕ ਚਾਲਕ ਨੇ ਦਰੜ ਦਿੱਤਾ। ਇਸ ਹਾਦਸੇ ਦੌਰਾਨ ਔਰਤ ਦੀ ਮੌਤ ਹੋ ਜਾਂਦੀ ਹੈ ਤੇ ਮੋਟਰਸਾਈਕਲ ਚਾਲਕ ਨੌਜਵਾਨ ਬਾਲ-ਬਾਲ ਬਚ ਜਾਂਦਾ। ਇਸ ਦੌਰਾਨ ਗੁੱਸੇ 'ਚ ਆਏ ਪਰਿਵਾਰਕ ਮੈਂਬਰਾਂ ਨੇ ਨਾਭਾ ਭਾਦਸੋਂ ਰੋਡ ਤੇ ਧਰਨਾ ਲਗਾ ਦਿੱਤਾ ਤੇ ਚੱਕਾ ਜਾਮ ਕਰਕੇ ਰੋਸ ਪ੍ਰਦਰਸ਼ਨ ਕੀਤਾ। ਇਸ ਮੌਕੇ ਪਰਿਵਾਰਕ ਮੈਂਬਰਾਂ ਨੇ ਟਰੱਕ ਚਾਲਕ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਕੁਛ ਨਹੀਂ ਸਰ, ਘਰੋਂ ਆਈ ਜਾਂਦੀ, ਮੈਂ ਦਵਾਈ ਲੈਣ ਚੱਲੀ ਆ।
ਹਾਂ।
ਹਾਂ ਹਾਂ
ਘਰੋਂ ਤੁਰ ਪਈ ਏ। ਮੈਨੂੰ ਇਹ ਵੀ ਨਹੀਂ ਪਤਾ ਵੀ ਲਿਗੜਾ ਵੀ ਲਈ ਜਾਂਦੀ ਕਿ ਨਹੀਂ, ਸ਼ਾਲ ਹੀ ਕੱਲਾ ਮੈਂ ਵੇਖਿਆ ਸਿਰ ਤੇ ਕੀਤਾ ਹੋਇਆ ਹੈ।
ਅੱਛਾ ਅੱਛਾ
ਤਾਂ ਮੈਂ ਆਖਿਆ ਦਵਾਈ ਲੈ ਕੇ ਵਾਪਸ ਮੁੜ ਆਵੇਗੀ।
ਹੂੰ ਹੂੰ
ਤਾਂ ਬੱਚੇ ਮੇਰੇ ਛੋਟੇ ਛੋਟੇ ਨੇ।
ਅੱਛਾ, ਕਦੋਂ ਆਈ?
ਇਹ 5:30 ਕੁ ਦਾ ਟਾਈਮ ਸੀ ਜਦੋਂ ਘਰੋਂ ਤੁਰੀ।
5:30 ਵਜੇ ਘਰੋਂ ਆਈ?
ਹਾਂ। ਹਾਂ।
ਅੱਛਾ, ਇੱਥੇ ਆ ਕੇ ਤੁਹਾਨੂੰ ਕਿਵੇਂ ਪਤਾ ਲੱਗਾ?
ਇਹ ਤੇ ਸਾਨੂੰ ਤਾਂ ਹੁਣ ਪਤਾ ਲੱਗਾ ਸਰ, ਸਵੇਰੇ ਪਤਾ ਲੱਗਿਆ, ਰਾਤੀ ਤਾਂ ਨਹੀਂ ਪਤਾ ਸਾਨੂੰ। ਮੇਰੇ ਹਸਬੈਂਡ ਵੀ ਗਏ ਹੋਏ ਸੀ ਕੰਮ, ਸਬਜ਼ੀ ਵੇਚਣ ਗਏ ਸੀ।
ਕਿਸੇ ਨੇ ਦੱਸਿਆ? ਕਿਸੇ ਨੇ ਦੱਸਿਆ ਵੀ?
ਹਾਂ, ਇੱਥੇ ਆਪਣਾ ਪ੍ਰਾਹੁਣਾ ਸੀ, ਉਹਨੇ ਵੇਖਿਆ ਹੈ, ਕਹਿੰਦਾ ਮਾਮੀ ਹੈ ਮਾਤਾ ਆਪਣੀ ਤਾਂ ਉੱਥੇ ਫਾਹੇ ਲੱਗੀ ਹੋਈ ਹੈ। ਉਹਨੇ ਦੱਸਿਆ।
ਹੁਣ ਤੁਹਾਨੂੰ ਕੀ ਸ਼ੱਕ ਹੈ?
ਸਾਨੂੰ ਸਰ ਕੋਈ ਸ਼ੱਕ ਨਹੀਂ ਹੈਗਾ ਕਿਸੇ ਤੇ।
ਅੱਛਾ।
ਹਾਂਜੀ।
ਆਪਣੇ ਆਪ ਆਏ ਲੱਗੀ?
ਹਾਂਜੀ।
ਕੋਈ ਤੰਗ ਪਰੇਸ਼ਾਨ ਸੀ, ਕੀ ਕਰ?
ਨਹੀਂ ਸਰ, ਤੰਗ ਪਰੇਸ਼ਾਨ ਕੋਈ ਨਹੀਂ। ਹੁਣ ਵਿੱਚੋਂ ਬਿਮਾਰ ਹੋਈ, ਅਸੀਂ ਖੇਚਲ ਵੀ ਹੁੰਦੀ ਕੱਢੀ ਹੈ, ਲੈਟਰਿੰਗ ਬਾਥਰੂਮ ਲੱਗੀ ਰਹੀ ਸੀ।
ਹੂੰ ਹੂੰ
ਘਰੇ ਦਵਾਈ ਵੀ ਦਵਾਉਂਦੇ ਰਹੇ।
ਠੀਕ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।